ਬੋਲੋ ਤੁਸੀਂ ਆਪ ਹੀ ਬੋਲੋ।
ਜਾ ਯਾਰ ਗੋਪੀ।
ਆ ਲੈ ਮਣੀ ਬਣਾ।
ਇਹ ਬੋਲੂਗਾ ਤੈਨੂੰ ਵੈਲਡ ਕਰਕੇ। ਲੈ ਬਈ, ਗੋਪੀ ਵੀ ਬਹਿ ਗਿਆ, ਗੋਪੀ ਬਹਿ ਗਿਆ ਓਏ।
ਲਓ ਬਈ, ਬੈਠਾ ਬਹੁਤ ਹੀ ਮੁਸ਼ਕਲ ਦੇ ਨਾਲ ਤੇ ਧੰਨਵਾਦ ਬਈ ਅਰਮਾਨ ਮਣੀ ਦਾ, ਜਿਨ੍ਹਾਂ ਨੇ ਬੈਠਣ ਵਿੱਚ ਬਹੁਤ ਮਦਦ ਕੀਤੀ ਆ। ਤੇ ਘੋੜੀ ਦੇ, ਇਹਦਾ ਘੋੜੀ ਦਾ ਨਾਮ ਹੈਗਾ ਪੁਸ਼ਪਾ, ਪੁਸ਼ਪਾ ਰਾਣੀ ਬੜੀ ਸਿਆਣੀ ਤੇ ਬਹੁਤ ਵਧੀਆ ਬਾਈ ਘੋੜੀ ਆ।
ਸਹੀ ਆ ਗੋਪੀ, ਸੈੱਟ ਆ
ਤੇ ਗੁਰੂ ਮਹਾਰਾਜ ਕਿਰਪਾ ਕਰੇ ਬਾਈ ਕੋਲ ਬਹੁਤ ਵਧੀਆ ਘੋੜੀਆਂ ਹੋਣ ਤੇ ਤਰੱਕੀਆਂ ਤਰੱਕੀਆਂ ਕਰੇ।
ਮਾੜਾ ਜਿਹਾ ਤੈਨੂੰ ਹੋਟਾ ਦਵਾਵਾਂ, ਬੈਲੈਂਸ ਬਣਾ ਹੁਣ।
ਹੁਣ ਅਸੀਂ ਹੁਣ ਨਹੀਂ ਨਹੀਂ, ਮੈਂ ਬੈਠਾ ਸੀਗਾ ਅੱਗੇ ਦੂਜੀ ਵਾਰ।
ਤੂੰ ਵੀ ਪਹਿਲੀ ਵਾਰ ਬੈਠਾ? ਦੂਜੀ ਵਾਰ ਬੈਠਾ ਨਾ ਸਾਤੋਂ।
ਅੱਗੇ ਪਹਿਲੀ ਵਾਰ ਚਿੱਟੀ ਘੋੜੀ ਤੇ ਬੈਠਾ ਸੀ, ਉਹ ਘੋੜੀ ਸੂਣ ਵਾਲੀ ਆ ਤੇ ਬਹੁਤ ਸੋਹਣੇ ਬੱਚੇ ਦੇਵੇ।
ਹਾਂ,
ਉਹ ਕਿਹਦੀ ਕ੍ਰਾਸ ਆ?
ਉਹ ਆਪਣੇ ਕਾਬਲ ਵਾਲੇ ਘੋੜੇ ਤੋਂ, ਅਲੀ ਕਾਊਂਟਰ ਤੋਂ।
ਅਲੀ ਕਾਊਂਟਰ ਤੋਂ ਉਹ ਆ।
ਬਹੁਤ ਵਧੀਆ ਘੋੜਾ ਉਹ।
ਬਹੁਤ ਸੋਹਣੇ ਬੱਚੇ ਆਉਣ ਤੇ ਮੁਕਤਸਰ ਦੇ ਮੇਲੇ ਤੇ ਚੈਂਪੀਅਨ ਬਣ ਗਏ। ਤੇ ਹੁਣ ਅਸੀਂ ਹੂਟਾ ਲਵਾਂਗੇ ਬਾਈ ਜੀ।
ਆ ਜਾ ਮਾੜਾ ਮਾੜਾ ਉਹ ਗੋਪੀ ਨੂੰ ਬੈਲੈਂਸ ਨਹੀਂ ਬਣਾਉਣਾ ਆਉਂਦਾ।
ਤੇ
ਚੜ
ਬੈਲੈਂਸ ਹੌਲੀ ਹੌਲੀ ਬਈ, ਪਤਾ ਕੀ ਗੱਲ, ਹੌਲੀ ਹੌਲੀ ਸਿੱਖਣੇ, ਹੌਲੀ ਹੌਲੀ ਸਿੱਖਾਂਗੇ, ਠੀਕ ਆ। ਉਸ ਤੋਂ ਬਾਅਦ ਮੈਂਬਰ ਦੀ ਵਾਰੀ ਆ।
ਚੱਲ, ਮਾੜਾ ਜਿਹਾ ਇਹਨੂੰ ਲੱਤ ਮਾਰ। ਹਾਂ, ਚੱਲ ਚੱਲ ਚੱਲ।
ਹਾਂ, ਮੈਂਬਰ ਦੀ ਵਾਰੀ ਆ ਤੇ ਹੁਣ ਅਸੀਂ ਹੂਟਾ ਲਵਾਂਗੇ।
ਹਾਂ ਵੀ ਹੁਣ ਮਾੜਾ ਮਾੜਾ ਡਾਰੇ ਦਾ ਖੋਲਦਾ ਜਾ ਰਿਹਾ ਗੋਪੀ ਦਾ।
ਤੇ ਬਹੁਤ ਵਧੀਆ ਮਾਹੌਲ ਆ। ਤੇ ਬਾਈ ਜੀ, ਮੈਂ ਤੁਹਾਨੂੰ ਦੱਸਦਾ ਵੀ ਜੇ ਕਿਸੇ ਸੱਜਣ ਮਿੱਤਰ ਨੇ ਘੋੜੀਆਂ ਦੀ ਰਾਈਡ ਸਿੱਖਣੀ ਆ, ਕਿਉਂਕਿ ਇਹ ਵੀ ਬਾਈ ਜਿਹੜਾ ਇਹ ਘੋੜੀ ਤੇ ਚੜ੍ਹਨਾ ਨਾ, ਇਹ ਵੀ ਬਹੁਤ ਔਖੀ, ਜਿਵੇਂ ਆਪਾਂ ਕਹਿ ਸਕਦੇ ਆ ਇੱਕ ਤਰ੍ਹਾਂ ਦੀ ਡਰਾਈਵਰੀ ਆ, ਬਹੁਤ ਸਿੱਖਣੀ। ਜਿਵੇਂ ਆਪਾਂ ਮੋਟਰਸਾਈਕਲ, ਗੱਡੀਆਂ, ਕਾਰਾਂ ਸਿੱਖਦੇ ਆ। ਤੇ ਬਾਈ ਮਣੀ ਬਰਾੜ ਇੰਸਟਾ ਤੇ ਫੇਸਬੁੱਕ ਤੇ ਮਣੀ ਬਰਾੜ ਘੋੜੀਆਂ ਇਹਨਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਮਣੀ ਸਿੱਧੂ 32
ਮਣੀ ਸਿੱਧੂ 32 ਸਰਚ ਮਾਰੋ ਇੰਸਟਾ ਤੇ, ਮਣੀ ਸਿੱਧੂ 32। ਨੰਬਰ ਬੋਲ ਦੇ ਮਣੀ ਆਪਦਾ।
9699 94449 ਬਈ।
9699 94449 ਤੁਸੀਂ ਕਾਲ ਕਰ ਸਕਦੇ ਹੋ ਬਈ। ਤੇ ਬਹੁਤ ਬਾਈ ਕੋਲੇ
ਤੋੜਦੇ ਆ।
ਪੇਜ ਵੀ ਆ ਬਰਾੜ ਸਟੱਡ ਫਾਰਮ ਦੋਦਾ
ਹਾਂ ਬਰਾੜ ਸਟੱਡ ਫਾਰਮ ਦੋਦਾ ਘੋੜੀਆਂ।
ਹਾਂ,
ਇੰਸਟਾ ਤੇ।
ਇੱਕ ਮੇਨ ਗੱਲ, ਜੇ ਕਿਸੇ ਸੱਜਣ ਮਿੱਤਰ ਨੇ ਕਿਸੇ ਧੀ ਭੈਣ ਨੇ ਘੋੜੀ ਲੈਣੀ ਆ, ਵੇਚਣੀ ਆ, ਕ੍ਰਾਸ ਕਰਾਉਣੀ ਆ, ਕੋਈ ਵੀ ਜਾਣਕਾਰੀ ਚਾਹੀਦੀ ਆ A ਤੋਂ ਲੈ ਕੇ Z ਤੱਕ, ਬਾਈ ਨੂੰ ਕਾਲ ਕਰ ਲਿਓ, ਜਦੋਂ ਮਰਜ਼ੀ ਕਾਲ ਕਰ ਲਿਓ।
ਆ ਜਾ। ਉਹ ਬੰਦੇ ਤੇਰਾ ਇੰਤਜ਼ਾਰ ਕਰ ਰਹੇ ਆ, ਉੱਥੇ ਚੱਲਦੇ ਆਪਾਂ। ਆ ਜਾਓ ਬਾਈ, ਆ ਜਾਓ।
ਪੂਰੀ ਮਹਿਫਲ ਲੱਗੀ ਹੋਈ ਆ।
ਨਹੀਂ ਬਾਈ, ਇਹ ਥੋੜਾ ਬਲੌਗਰ ਦੇ ਸੱਟ ਵੱਜ ਗਈ, ਸਾਡੇ ਬਲੌਗ ਕੌਣ ਬਣਾਇਆ ਕਰੂ?
ਨਹੀਂ ਨਹੀਂ ਨਹੀਂ, ਕਿਉਂ?
ਇਹ ਬੈਲੈਂਸ ਨਹੀਂ ਬਣਦਾ, ਤੂੰ ਬੈਲੈਂਸ ਬਣਾ ਲੈ।
ਗੇਟ ਖੋਲ ਦੀਏ।
ਨਹੀਂ ਨਹੀਂ,
ਗੇਟ ਨਾ ਖੋਲ।
ਐ ਮਣੀ ਗੇਟ ਖੋਲਣਾ ਲਾਉਣਾ ਲੰਮਾ ਗੇੜਾ।
ਬਹੁਤ ਵਧੀਆ, ਬਹੁਤ।
ਨਹੀਂ, ਪਹਿਲਾਂ ਗੋਪੀ ਤੂੰ ਇੰਨੇ ਗਾਂਹ ਕਾਹਤੋਂ ਬੈਠਾ ਸੀ?
ਗੋਪੀ ਧੌਣ ਤੇ ਬਹਿ ਗਿਆ।
ਇਹ ਬਈ ਇਹ ਸਾਡੀ ਬਈ ਪੁਸ਼ਪਾ ਰਾਣੀ ਬੜੀ ਸਿਆਣੀ ਤੇ ਬਹੁਤ ਹੀ ਵਧੀਆ ਬਈ ਫੀਲਿੰਗ ਆ ਰਹੀ ਹੈ ਉੱਪਰ ਬੈਠ ਕੇ। ਤੇ ਐ ਲੱਗਦਾ ਜਿਵੇਂ ਆਪਾਂ ਨਾ ਕਿਸੇ ਬਹੁਤ ਵੱਡੀ ਚੀਜ਼ ਤੇ ਬਹਿ ਗਏ ਆ। ਗੁਰੂ ਮਹਾਰਾਜ ਕਿਰਪਾ ਕਰੇ ਬਾਈ ਜੀ, ਜੈ ਬਾਬੇ ਘੋੜੇ ਵਾਲੇ ਦੀ।
ਗੋਪੀ, ਗੋਪੀ, ਇੱਕ ਦਰਸ਼ਕਾਂ ਨੂੰ ਨਾ ਇੱਕ ਗੇੜਾ ਦਵਾ ਕੇ ਲਿਆ ਕੱਲਾ ਹੀ
ਪੈਂਟ ਪਾਈ ਸੀ, ਚੜਤਾ ਲੋਰ ਨਾ ਫੇਰ।
ਪਹਿਲਾਂ ਚਲੋ,
ਮਾਰ।
ਚੱਲ ਮਾਰ ਅੱਡੀ।
ਚਲੋ ਬਈ, ਕੱਲਾ ਗੋਪੀ ਗੇੜਾ ਦੇਊ। ਚੱਲ
ਜੇ ਡਿੱਗ ਪਿਆ ਜ਼ਿੰਮੇਵਾਰੀ ਤੁਹਾਡੀ ਬਈ।
ਤੇ ਤੇਰੀ ਆ।
ਫਿਰ ਤਾਂ ਜ਼ਿੰਮੇਵਾਰੀ ਹੈ ਜੇ ਡਿੱਗ ਪਿਆ।
ਲੈ ਬਈ, ਗੋਪੀ ਵੀ ਸਿੱਖ ਗਿਆ ਘੋੜੀ।
ਇੱਧਰ ਆ ਖੜ ਜਾ ਗੋਪੀ, ਹੁਣ ਇੱਧਰ ਆਓ ਗੋਪੀ। ਚਲੋ ਬਈ ਖੜ ਜਾ ਗੋਪੀ।
ਹਾਂ ਬਾਈ, ਕਮੈਂਟ ਕਰੋ ਵੱਧ ਤੋਂ ਵੱਧ ਜਿਹੜੀ ਘੋੜੀ ਦੀ ਰਾਈਡ ਤੇ ਨਹੀਂ ਚੜੇ ਤੇ ਚੜਨਾ ਚਾਹੁੰਦੇ ਆ, ਤੇ ਜੇ ਚੜਨਾ ਤਾਂ ਮਣੀ ਕੋਲ ਆ ਜਾਓ ਬਾਈ, ਕਾਲ ਕਰ ਲਿਓ ਬਾਈ ਨੂੰ ਪਹਿਲਾਂ, ਤੇ ਜੇ ਬਾਹਲੇ ਜਿੰਨੇ ਮਰਜ਼ੀ ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਬਾਈ ਕੋਲ ਘੋੜੀਆਂ ਵਾਧੂ ਆ।
ਜਿਵੇਂ ਤੈਨੂੰ ਮੈਂ ਕਿਹਾ ਚੱਲ ਬਾਈ ਹੁਣ ਤੇ ਗੋਪੀ ਮਾੜਾ ਜਿਹਾ ਦਰਸ਼ਕਾਂ ਨੂੰ ਵਿਖਾ ਦੇ ਯਾਰ ਤੂੰ।
ਲਓ ਬਾਈ ਜੀ, ਕਿੰਨੇ ਨੰਬਰ ਦੇਣੇ 10 ਚੋਂ 10?
10 ਚੋਂ ਹਾਂ।
ਗਾਉਣਾ ਓਏ ਬੀਬੀ।
ਲੈ ਬਈ ਹੋਰ ਕਿਹੜਾ ਚੀਜ਼ ਚੜਨਾ?
ਬਹੁਤ ਬਹੁਤ ਧੰਨਵਾਦ ਮੈਂਬਰ।
ਆ ਜਾ। ਉਹ ਨਹੀਂ
ਨਹੀਂ ਵੇਖ ਲਾ, ਉਹ ਕੋਈ ਨਹੀਂ, ਨਹੀਂ ਡਿੱਗਣ ਦਿੰਦੇ, ਫੜ ਲਾਂਗੇ।
ਡਿੱਗਣ ਨਹੀਂ ਦਿੰਦਾ ਤੈਨੂੰ ਮੈਂ।
Thank you so much. ਆ ਜਾ। ਕੁਛ ਨਹੀਂ ਹੁੰਦਾ, ਆ ਜਾ।
ਛੱਡਿਆ ਕਰ, ਡਿੱਗਣ ਨਹੀਂ ਦਿੰਦਾ ਤੈਨੂੰ ਮੈਂ।
ਓਏ ਨਹੀਂ, ਅਸੀਂ ਖੜੇ ਆ,
ਉਹ ਨਾ ਯਾਰ, ਮੈਂ ਨਹੀਂ ਤੈਨੂੰ ਡਿੱਗਣ ਦਿੰਦਾ।
ਤੇ ਅਸੀਂ ਕਿਹੜਾ ਇੱਥੇ ਘੋੜੀਆਂ ਤੇ ਆਉਣੇ ਆ।
ਅਸੀਂ ਪੰਚਾਇਤ ਨਾਲ ਖੜੇ ਆ ਬਾਈ, ਪੰਚਾਇਤ ਨਾਲ ਖੜੇ ਆ ਅਸੀਂ।
ਓਏ, ਇਹ ਕਹਿੰਦਾ ਮੈਂ ਚੜਿਆ ਨਹੀਂ, ਮੈਂ ਕਿਹਾ ਅਸੀਂ ਕਿਹੜਾ ਘੋੜੀਆਂ ਤੇ ਆਉਣੇ ਨੇ, ਇੱਥੇ ਮੋਟਰਸਾਈਕਲ ਉਹ ਖੜੇ ਗਏ।
ਚੱਲ ਬਾਈ ਗੋਪੀ ਹੁਣ ਉੱਤਰ।
ਲਓ ਬਈ, ਜੈ ਬਾਬੇ ਦੀ।
ਸ਼ਾਬਾਸ਼, ਆ ਜਾ ਬਾਈ, ਤੈਨੂੰ ਡਿੱਗਣ ਨਹੀਂ ਦਿੰਦਾ ਯਾਰ, ਜਾ ਯਾਰ।
ਮਗਰ ਨਾ ਜਾ ਉਹਦੇ।
ਕੋਈ ਗੱਲ ਨਹੀਂ, ਆ ਜਾ।
ਗੋਪੀ ਆ ਅਰਮਾਨ ਨੂੰ, ਆ ਅਰਮਾਨ ਉਹਨੂੰ ਕਹਿ ਥੋੜਾ ਨਹੀਂ ਚੜਿਆ ਨਾ, ਇਹ
ਮੈਂ ਚੜਾ ਦਿੰਦਾ ਇਹਨੂੰ।
ਨਹੀਂ ਨਹੀਂ, ਮਾਨ ਚੜਾਊਗਾ।
ਕੋਪਰਾ ਕਰਦੀ ਆ।
ਓਹੋ, ਅੱਛਾ ਅਰਮਾਨ ਨੂੰ।
ਲਓ ਬਈ, ਜੱਗਾ ਚੜ ਚੁੱਕਾ ਹੈ।
ਆਇਓ ਕਰ, ਪਹਿਲੀ ਵਾਰ ਚੜਿਆ ਬੰਦੇ ਨੂੰ
ਬਹੁਤ ਹੀ ਪਹਿਲਾਂ ਤਾਂ 350 ਦੀ ਕੁਰਸੀ ਤੋਰੀ ਨੇ ਹਨਾ, ਫਿਰ ਚੜ ਕੇ ਹਾਂ 500 ਰੁਪਿਆ।
ਬਾਈ, 500 ਰੁਪਿਆ।
ਤੇ ਬਈ ਹੁਣ ਜੱਗਾ ਬਈ 500 ਰੁਪਏ ਸਵਾਰੀ ਪਈ ਇਹਨੂੰ।
ਇਹਨੂੰ ਪੁੱਛ ਬਾਈ ਕਿਵੇਂ ਲੱਗਾ।
1 ਕਰੋੜ ਤੇ 80 ਲੱਖ ਦੀ ਘੋੜੀ ਦੀ।
ਬਹੁਤ ਵਧੀਆ ਬਈ।
ਜੱਗੇ
ਆ ਜਾ ਮਾੜਾ ਛੱਟ, ਤੈਨੂੰ ਹੂਟਾ ਦਵਾ ਕੇ।
ਫਿਰ ਵੀ ਯਾਰ ਜਾਨਵਰ ਚ।
ਮਣੀ ਹੁਣ ਸਿਖਾ ਰਿਹਾ ਜੱਗੇ ਨੂੰ। ਜੱਗੇ ਪਹਿਲੀ ਵਾਰ ਚੜਿਆ ਬਈ ਜ਼ਿੰਦਗੀ 'ਚ?
ਹਾਂ, ਪਹਿਲੀ ਵਾਰ ਜ਼ਿੰਦਗੀ 'ਚ ਪਹਿਲੀ ਵਾਰ,
ਆ ਲੈ ਬਈ, ਸੱਚੀ ਸੱਚੀ
ਹਾਰਸ ਰਾਈਡਿੰਗ
ਸੱਚੀ ਸੌਣ ਲੱਗੇ।
ਬਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਚੜਿਆ। ਜਿਹੜੇ ਵੀਰ ਪਹਿਲੀ ਵਾਰ ਘੋੜੀ ਤੇ ਚੜਨਾ ਚਾਹੁੰਦੇ ਆ, ਕਮੈਂਟ ਕਰ ਦਿਓ।
ਆ ਵੇਖ ਲਓ ਬਾਈ, ਪਹਿਲੀ ਵਾਰ ਖੜੀ ਆ ਘੋੜੀ।
ਜੱਗੇ ਕਿਵੇਂ ਕਿਵੇਂ ਬੈਠ ਕੇ ਲੱਗ ਰਿਹਾ? ਇੱਕ ਪਾਸੇ ਫੋਰਚੂਨਰ ਹੋਵੇ ਤੇ ਡਿਫੈਂਡਰ ਹੋਵੇ ਤੇ ਇੱਕ ਪਾਸੇ ਘੋੜੀ ਹੋਵੇ।
ਬਹੁਤ ਵਧੀਆ, ਨਹੀਂ ਰੀਸ।
ਮਾੜਾ ਤਾਂ ਨੂੰ ਚੱਕ ਲਾ।
ਹੈ ਹੈ
ਆ ਵੇ ਬਾਈ, ਪਹਿਲੀ ਵਾਰ ਖੜੀ ਆ ਨਾ ਘੋੜੀ।
ਫੋਰਚੂਨਰ ਡਿਫੈਂਡਰ ਜਾਨਵਰ ਯਾਰ ਮਣੀ ਦਾ
ਆਹ ਦੇਖੋ, ਆਹ ਮਣੀ ਸਿਖਾ ਰਿਹਾ, ਪੂਰੇ ਬੰਦੇ ਨੇ ਗਾਈਡ ਕੀਤਾ।
ਚੱਲਾ ਹੁਣ, ਆ ਜਾ ਬਾਈ।
ਜਾਨਵਰ ਠੀਕ ਆ।
ਫਸਟ ਐਕਸਪੀਰੀਅੰਸ ਬਈ, ਤੇ ਬਾਈ ਨੇ ਸ਼ੇਅਰ ਕੀਤਾ ਆਪਦਾ। ਕਹਿੰਦਾ ਬਈ ਮੈਂ ਇੱਕ ਪਾਸੇ, ਕਹਿੰਦਾ ਮੈਂ ਫੋਰਚੂਨਰ ਤੇ ਡਿਫੈਂਡਰ ਤੇ ਚੜਿਆ, ਤੇ ਕਹਿੰਦਾ ਪਰ ਘੋੜੀ ਤੇ ਨਹੀਂ ਚੜਿਆ, ਤੇ ਘੋੜੀ ਤੇ ਕਹਿੰਦਾ ਆਨੰਦ ਹੀ ਆਉਂਦਾ ਪੂਰਾ।
ਹੁਣ ਮੁੰਡੇ ਨੇ ਫੋਟੋਆਂ ਫਾਟੋਆਂ ਖਿਚਾ ਲਾ ਫੋਟੋਆਂ।
ਚੱਲ ਖਿੱਚਦੇ ਯਾਰ ਅਰਮਾਨ।
ਖਿੱਚਦੇ ਬਾਈ ਫੋਟੋ ਮੁੰਡੇ ਦੀ। ਤੇ
ਧੁੱਪੇ ਆ ਜੂਗੀ ਫੋਟੋ।
ਆ ਵੇ ਬਾਈ, ਸਿਆਣੀ ਹੋ ਗਈ ਘੋੜੀ।
ਬਹੁਤ ਹੀ ਬਈ ਅੱਧਾ ਘੰਟਾ ਲੱਗ ਗਿਆ ਸਾਨੂੰ, ਤੇ ਅੱਧਾ ਘੰਟਾ ਲੱਗ ਗਿਆ, ਕੁਰਸੀਆਂ
ਇਹ ਵਿੱਚ ਬਲੌਗ ਵਿਖਾ ਦੇ ਮੁੰਡਿਆਂ ਨੂੰ। ਕੁਰਸੀਆਂ ਕਰਸੀਆਂ ਤੋੜਤੀਆਂ ਇਹਨਾਂ ਨੇ ਬਹੁਤ।
ਫਿਰ ਵੀ ਯਾਰ ਜਾਨਵਰ ਥੋੜਾ ਜਿਹਾ ਓਪਰਾ ਕਰਦਾ ਸੀ ਤੇ ਫਿਰ ਮਾੜਾ ਮੋਟਾ।
ਤੋੜਤੀਆਂ, ਓਪਰਾ ਕਰਦਾ, ਪਰ ਹੁਣ ਕਹਿੰਦੇ ਆ ਪੂਰਾ ਐਂ ਬੈਠ ਰਿਹਾ। ਇੱਕ ਰਾਈਡ ਕਰਦੇ, ਕੱਲਾ ਰਾਈਡ ਕਰਦੇ, ਕੱਲਾ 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 ਕਰਦੇ ਕੱਲਾ।
ਮਾੜਾ ਜਿਹਾ ਕਰਾ ਦਿੰਦੇ ਆ ਯਾਰ ਮਾੜੀ ਜਿਹੀ। ਮਗਰ ਨੂੰ ਨਾ ਡਿੱਗੀ ਆਹ ਤੇਰਾ ਮਾਰ ਮਾਰ ਹੌਲੀ ਹੌਲੀ।
ਵਾਹ ਵਾਹ ਭੋਲਿਆ, ਤੇਰੇ ਚ ਕਾਬਲੀਅਤ ਆ ਓਏ।
ਇਹ ਮੁੰਡੇ ਨੂੰ ਰਖਾਉਣੀ ਆ ਘੋੜੀਆਂ ਯਾਰ ਆਪਾਂ।
ਬਚੋ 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 ਬਚੋ, ਕੈਮਰਾ ਬਚਾਓ, ਸਾਨੂੰ ਵੀ ਬਚਾਓ। ਕੀ ਬਾਤ ਹੈ।
ਕੋਈ ਨੀ, ਕੋਈ ਨੀ, ਭੱਜੋ ਵੀਰੇ, ਆ ਜਾਓ।
ਆ ਜਾ ਬਾਈ, ਗੋਪੀ ਰਹਿ ਗਿਆ ਹੁਣ, ਇਹ ਤਾਂ
ਉਹ ਮੈਂਬਰ ਸਾਹਿਬ
ਹੁਣ ਵਲੌਗਰਾ
ਚੜ ਗਿਆ।
ਖੜੇ ਨੇ ਨਾਲ, ਕਰਨ ਬਾਈ ਕਾਲਜ ਵਾਲਾ ਖੜਾ, ਉਹ ਵੇ
ਤੇਰੀ ਫੋਟੋ ਤਾਂ ਖਿੱਚ ਦੇ,
ਉਹ
ਖਿੱਚੀ ਜਾਂਦਾ
ਖਿੱਚਦੀ ਫੋਟੋ ਓਏ।
ਮੈਂ ਪਾਸੇ ਹੁੰਨਾ, ਖੜ ਜਾ ਇਹਨੂੰ ਨਾ
ਫੜ ਪਹਿਲਾਂ
ਬਾਈ।
ਇੱਧਰ ਖੜਾ
ਜਿਹੜਾ ਘੋੜੀ ਤੇ ਚੜ ਗਿਆ ਉਹ ਸਵਰਗ 'ਚ ਹੀ ਗਿਆ ਬਾਈ।
ਤਾਂ।
ਲਿਆ।
ਗੁਰੂ ਦਾ ਇੱਕ ਗੁਰੂ ਦਾ ਬਖਸ਼ੀ ਹੋਈ ਇੱਕ ਦਾਤ ਆ।
ਮਣੀ।
ਜੱਗੇ।
ਆ ਜਾ। ਨਹੀਂ, ਹੁਣ ਨਹੀਂ ਕਰਦੀ ਘੋੜੀ ਉੱਪਰ।
ਜੱਗੇ, ਕਿੰਨੇ ਨੰਬਰ ਦਿੰਦਾ ਮਣੀ ਦੀਆਂ ਘੋੜੀਆਂ ਨੂੰ 100 ਚੋਂ?
ਮੈਂ 100 ਚ 101।
100 ਚੋਂ 101 ਨੰਬਰ ਦੇਤਾ ਬਾਈ ਨੇ, ਬਹੁਤ ਵਧੀਆ।
ਲੈ ਬਈ ਘੋੜੀਆਂ ਮਾੜੇ ਤਾਂ ਕਰ, ਤੇਰੀ ਫੋਟੋ ਖਿੱਚ ਗਏ।
ਜੇ ਤੁਸੀਂ ਘੋੜੀਆਂ ਦੀ ਰਾਈਡ ਸਿੱਖਣਾ ਚਾਹੁੰਦੇ ਹੋ, ਕੋਈ ਸੱਜਣ ਮਿੱਤਰ ਆ, ਕੋਈ ਭਰਾ ਸਾਡੀ, ਕੋਈ ਭੈਣ ਆ, ਕੋਈ ਵੀ ਆ ਪਿੰਡ ਦੇ ਵਿੱਚੋਂ, ਕੋਈ ਤਾਇਆ, ਕੋਈ ਚਾਚੀ, ਕੋਈ
ਠੀਕ ਆ ਬਈ ਤਾਂ।
ਖੜ ਜਾ, ਹੁਣ ਹੋਟਲ ਲੈ ਲਾ।
ਵੀ ਆ। ਮਣੀ, ਮਣੀ, ਨੰਬਰ ਬੋਲ ਦੇ ਆਪਦਾ, ਨੰਬਰ ਬੋਲ ਦੇ।
ਉਹ ਮੁੰਡੇ ਰਮਾਨ ਦੇ ਘੋੜੇ ਵੀ ਸੋਹਣੇ ਆ, ਉਹਦੀ ਵੀ ਵਲੋਗ ਬਣਾਇਆ ਕਰ ਨਾਲ।
9699
ਹੈਂ?
ਉਹ ਮੁੰਡੇ ਰਮਾਨ ਦੇ ਵੀ ਘੋੜੇ ਸੋਹਣੇ
94449।
ਤੇ ਉਹਨੇ ਤਾਂ ਨਾਲ ਸਿਖਾਇਆ।
ਆ।
ਨੰਬਰ ਬੋਲ ਮਣੀ।
9699 94449।
9699 94454, ਜਦੋਂ ਮਰਜੀ।
49, ਖੜ ਜਾ, ਮੈਂ ਬੋਲਦਾ।
49।
9699 94449, ਠੀਕ ਆ।
ਹਾਂ, 94449। ਮਣੀ ਬਰਾੜ, ਇੰਸਟਾ ਫੇਸਬੁੱਕ ਤੇ ਮਣੀ ਬਰਾੜ ਦੋਦੇ ਵਾਲਾ, ਤੇ ਜਦੋਂ ਵੀ ਤੁਸੀਂ ਮਰਜ਼ੀ ਚੜ੍ਹ ਸਕਦੇ ਹੋ।
ਆ ਜਾ।
ਤੇ ਉਹ ਨਾਲ ਜਿਹੜਾ ਇੱਧਰ ਦੂਜਾ ਫਾਰਮ ਆ, ਉਹ ਹੈਗਾ ਅਰਮਾਨ ਬਰਾੜ ਕਾ।
ਨਹੀਂ ਆਈ ਨਹੀਂ।
ਉਹਨੇ ਵੀ ਬਹੁਤ ਮੁੰਡੇ ਨੇ ਮਿਹਨਤ ਕੀਤੀ ਸਾਨੂੰ ਚੜਾਉਣ ਲਈ। ਤੇ ਹੁਣ ਮੇਰੀ ਵਾਰੀ ਆ, ਹੁਣ ਮੈਂ ਚੜੂੰਗਾ ਘੋੜੀ ਤੇ।
ਲੈ ਬਈ, ਹੁਣ ਗੋਪੀ ਦੀ ਆ ਗਈ ਵਾਰੀ।
ਬੋਲੋ ਤੁਸੀਂ ਆਪ ਹੀ ਬੋਲੋ।
ਜਾ ਯਾਰ ਗੋਪੀ।
ਆ ਜਾ, ਇਹ ਬੋਲੂਗਾ ਤੈਨੂੰ ਵੈਲਡ ਕਰਕੇ।
ਆ ਲੈ ਮਣੀ ਬਣਾ।
ਲੈ ਬਈ, ਗੋਪੀ ਵੀ ਬਹਿ ਗਿਆ, ਗੋਪੀ ਬਹਿ ਗਿਆ ਓਏ।
ਲਓ ਬਈ, ਬੈਠਾ ਬਹੁਤ ਹੀ ਮੁਸ਼ਕਲ ਦੇ ਨਾਲ, ਤੇ ਧੰਨਵਾਦ ਬਈ ਅਰਮਾਨ ਮਣੀ ਦਾ, ਜਿਨ੍ਹਾਂ ਨੇ ਬੈਠਣ ਵਿੱਚ ਬਹੁਤ ਮਦਦ ਕੀਤੀ ਆ। ਤੇ ਘੋੜੀ ਦੇ, ਇਹਦਾ ਘੋੜੀ ਦਾ ਨਾਂ ਹੈਗਾ ਪੁਸ਼ਪਾ, ਪੁਸ਼ਪਾ ਰਾਣੀ ਬੜੀ ਸਿਆਣੀ ਤੇ ਬਹੁਤ ਵਧੀਆ ਬਾਈ ਘੋੜੀ ਆ।
ਸਹੀ ਆ ਗੋਪੀ, ਸੈੱਟ ਆ।
ਤੇ ਗੁਰੂ ਮਹਾਰਾਜ ਕਿਰਪਾ ਕਰੇ ਬਾਈ ਕੋਲ ਬਹੁਤ ਵਧੀਆ ਘੋੜੀਆਂ ਹੋਣ ਤੇ ਤਰੱਕੀਆਂ ਤਰੱਕੀਆਂ ਕਰੇ।
ਮਾੜਾ ਜਿਹਾ ਤੈਨੂੰ ਹੋਟਾ ਦਵਾਵਾਂ, ਬੈਲੈਂਸ ਬਣਾ ਹੁਣ।
ਹੁਣ ਅਸੀਂ ਹੁਣ ਨਹੀਂ ਨਹੀਂ, ਮੈਂ ਬੈਠਾ ਸੀਗਾ ਅੱਗੇ ਦੂਜੀ ਵਾਰ।
ਤੂੰ ਵੀ ਪਹਿਲੀ ਵਾਰ ਬੈਠਾ? ਦੂਜੀ ਵਾਰ ਬੈਠਾ ਨਾ ਸਾਤੋਂ।
ਅੱਗੇ ਪਹਿਲੀ ਵਾਰ ਚਿੱਟੀ ਘੋੜੀ ਤੇ ਬੈਠਾ ਸੀ, ਉਹ ਘੋੜੀ ਸੂਣ ਵਾਲੀ ਆ ਤੇ ਬਹੁਤ ਸੋਹਣੇ ਬੱਚੇ ਦੇਵੇ।
ਹਾਂ,
ਉਹ ਕਿਹਦੀ ਕ੍ਰਾਸ ਆ?
ਉਹ ਆਪਣੇ ਕਾਬਲ ਵਾਲੇ ਘੋੜੇ ਤੋਂ, ਅਲੀ ਕਾਊਂਟਰ ਤੋਂ।
ਅਲੀ ਕਾਊਂਟਰ ਤੋਂ ਉਹ ਆ।
ਬਹੁਤ ਵਧੀਆ ਘੋੜਾ ਉਹ।
ਬਹੁਤ ਸੋਹਣੇ ਬੱਚੇ ਆਉਣ ਤੇ ਮੁਕਤਸਰ ਦੇ ਮੇਲੇ ਤੇ ਚੈਂਪੀਅਨ ਬਣ ਗਏ। ਤੇ ਹੁਣ ਅਸੀਂ ਹੂਟਾ ਲਵਾਂਗੇ ਬਾਈ ਜੀ।
ਆ ਜਾ ਮਾੜਾ ਮਾੜਾ ਉਹ ਗੋਪੀ ਨੂੰ ਬੈਲੈਂਸ ਨਹੀਂ ਬਣਾਉਣਾ ਆਉਂਦਾ।
ਤੇ
ਚੜ
ਬੈਲੈਂਸ ਹੌਲੀ ਹੌਲੀ ਬਈ, ਪਤਾ ਕੀ ਗੱਲ, ਹੌਲੀ ਹੌਲੀ ਸਿੱਖਣੇ ਆ, ਹੌਲੀ ਹੌਲੀ ਸਿੱਖਾਂਗੇ, ਠੀਕ ਆ। ਉਸ ਤੋਂ ਬਾਅਦ ਮੈਂਬਰ ਦੀ ਵਾਰੀ ਆ।
ਚੱਲ, ਮਾੜਾ ਜਿਹਾ ਇਹਨੂੰ ਲੱਤ ਮਾਰ। ਹਾਂ, ਚੱਲ ਚੱਲ ਚੱਲ।
ਹਾਂ, ਮੈਂਬਰ ਦੀ ਵਾਰੀ ਆ ਤੇ ਹੁਣ ਅਸੀਂ ਹੂਟਾ ਲਵਾਂਗੇ।
ਹਾਂ ਵੀ ਹੁਣ ਮਾੜਾ ਮਾੜਾ ਡਾਰੇ ਦਾ ਖੋਲਤਾ ਜਾ ਰਿਹਾ ਗੋਪੀ ਦਾ।
ਤੇ ਬਹੁਤ ਵਧੀਆ ਮਾਹੌਲ ਆ। ਤੇ ਬਾਈ ਜੀ, ਮੈਂ ਤੁਹਾਨੂੰ ਦੱਸਦਾ ਵੀ ਜੇ ਕਿਸੇ ਸੱਜਣ ਮਿੱਤਰ ਨੇ ਘੋੜੀਆਂ ਦੀ ਰਾਈਡ ਸਿੱਖਣੀ ਆ, ਕਿਉਂਕਿ ਇਹ ਵੀ ਬਾਈ ਜਿਹੜਾ ਇਹ ਘੋੜੀ ਤੇ ਚੜ੍ਹਨਾ ਨਾ, ਇਹ ਵੀ ਬਹੁਤ ਔਖੀ, ਜਿਵੇਂ ਆਪਾਂ ਕਹਿ ਸਕਦੇ ਆ ਇੱਕ ਤਰ੍ਹਾਂ ਦੀ ਡਰਾਈਵਰੀ ਆ, ਬਹੁਤ ਸਿੱਖਣੀ। ਜਿਵੇਂ ਆਪਾਂ ਮੋਟਰਸਾਈਕਲ, ਗੱਡੀਆਂ, ਕਾਰਾਂ ਸਿੱਖਦੇ ਆ। ਤੇ ਬਾਈ ਮਣੀ ਬਰਾੜ ਇੰਸਟਾ ਤੇ ਫੇਸਬੁੱਕ ਤੇ ਮਣੀ ਬਰਾੜ ਘੋੜੀਆਂ, ਇਹਨਾਂ ਤੋਂ ਸੰਪਰਕ ਕਰ ਸਕਦੇ ਹੋ।
ਮਣੀ ਸਿੱਧੂ 32।
ਮਣੀ ਸਿੱਧੂ 32 ਸਰਚ ਮਾਰੋ ਇੰਸਟਾ ਤੇ, ਮਣੀ ਸਿੱਧੂ 32। ਨੰਬਰ ਬੋਲ ਦੇ ਮਣੀ ਆਪਦਾ।
9699 94449 ਬਈ।
9699 94449, ਤੁਸੀਂ ਕਾਲ ਕਰ ਸਕਦੇ ਹੋ ਬਾਈ। ਤੇ ਬਹੁਤ ਬਾਈ ਕੋਲੇ
ਤੋਰਦੇ ਆ।
ਪੇਜ ਵੀ ਆ ਬਰਾੜ ਸਟੱਡ ਫਾਰਮ ਦੋਦਾ
ਹਾਂ ਬਰਾੜ ਸਟੱਡ ਫਾਰਮ ਦੋਦਾ ਘੋੜੀਆਂ।
ਹਾਂ,
ਇੰਸਟਾ ਤੇ।
ਇੱਕ ਮੇਨ ਗੱਲ, ਜੇ ਕਿਸੇ ਸੱਜਣ ਮਿੱਤਰ ਨੇ, ਕਿਸੇ ਧੀ ਭੈਣ ਨੇ ਘੋੜੀ ਲੈਣੀ ਆ, ਵੇਚਣੀ ਆ, ਕ੍ਰਾਸ ਕਰਾਉਣੀ ਆ, ਕੋਈ ਵੀ ਜਾਣਕਾਰੀ ਚਾਹੀਦੀ ਆ A ਤੋਂ ਲੈ ਕੇ Z ਤੱਕ, ਬਾਈ ਨੂੰ ਕਾਲ ਕਰ ਲਿਓ, ਜਦੋਂ ਮਰਜ਼ੀ ਕਾਲ ਕਰ ਲਿਓ।
ਆ ਜਾ। ਉਹ ਬੰਦੇ ਤੇਰਾ ਇੰਤਜ਼ਾਰ ਕਰ ਰਹੇ ਆ, ਉੱਥੇ ਚੱਲਦੇ ਆਪਾਂ।
ਪੂਰੀ ਮਹਿਫਲ ਲੱਗੀ ਹੋਈ ਆ।
ਆ ਜਾਓ ਬਾਈ।
ਓਏ ਛੱਡੀ ਆ, ਕੱਲਾ ਚਲਾ ਲੂੰਗਾ।
ਨਹੀਂ ਬਾਈ, ਇਹ ਥੋੜਾ ਬਲੌਗਰ ਦੇ ਸੱਟ ਵੱਜ ਗਈ, ਸਾਡੇ ਬਲੌਗ ਕੌਣ ਬਣਾਇਆ ਕਰੂ?
ਨਹੀਂ ਨਹੀਂ ਨਹੀਂ,
ਓਏ ਕੱਲਾ ਚਲਾ ਲੂੰਗਾ, ਛੱਡ ਦੇ।
ਕਿਉਂ?
ਇਹ ਬੈਲੈਂਸ ਨਹੀਂ ਬਣਦਾ, ਤੂੰ ਬੈਲੈਂਸ ਬਣਾ ਮੇਰੇ।
ਤੇ ਮਾੜਾ ਵੀਡੀਓ ਬਣਾ ਲਗੇ।
ਗੇਟ ਖੋਲ ਦੀਏ।
ਨਹੀਂ ਨਹੀਂ,
ਗੇਟ ਨਾ ਖੋਲ।
ਓਏ
ਐ ਮਣੀ, ਗੇਟ ਖੋਲਣਾ ਲਾਉਣਾ ਲੰਮਾ ਗੇੜਾ।
ਬਹੁਤ ਵਧੀਆ, ਬਹੁਤ।
ਨਹੀਂ, ਪਹਿਲਾਂ ਗੋਪੀ ਤੂੰ ਇੰਨੇ ਗਾਂਹ ਕਾਹਤੋਂ ਬੈਠਾ ਸੀ?
ਗੋਪੀ ਧੌਣ ਤੇ ਬਹਿ ਗਿਆ।
ਇਹ ਬਈ ਇਹ ਸਾਡੀ ਬਈ ਪੁਸ਼ਪਾ ਰਾਣੀ ਬੜੀ ਸਿਆਣੀ ਤੇ ਬਹੁਤ ਹੀ ਵਧੀਆ ਬਈ ਫੀਲਿੰਗ ਆ ਰਹੀ ਹੈ ਉੱਪਰ ਬੈਠ ਕੇ, ਤੇ ਐ ਲੱਗਦਾ ਜਿਵੇਂ ਆਪਾਂ ਨਾ ਕਿਸੇ ਬਹੁਤ ਵੱਡੀ ਚੀਜ਼ ਤੇ ਬਹਿ ਗਏ ਆ। ਗੁਰੂ ਮਹਾਰਾਜ ਕਿਰਪਾ ਕਰੇ ਬਾਈ ਜੀ, ਜੈ ਬਾਬੇ ਘੋੜੇ ਵਾਲੇ ਦੀ।
ਗੋਪੀ, ਗੋਪੀ, ਇੱਕ ਦਰਸ਼ਕਾਂ ਨੂੰ ਨਾ ਇੱਕ ਗੇੜਾ ਦਵਾ ਕੇ ਲਿਆ ਕੱਲਾ ਹੀ
ਪੈਂਟ ਪਾਈ ਸੀ, ਡਰ ਤਾਂ ਲੋਰ ਨਾ ਵਧੀਆ ਡਰ।
ਪਹਿਲਾਂ ਚਲੋ,
ਮਾਰ।
ਚੱਲ ਮਾਰ ਅੱਡੀ।
ਚਲੋ ਬਈ, ਕੱਲਾ ਗੋਪੀ ਗੇੜਾ ਦੇਊ। ਚੱਲ
ਜੇ ਡਿੱਗ ਪਿਆ ਜ਼ਿੰਮੇਵਾਰੀ ਤੁਹਾਡੀ ਬਈ।
ਤੇ ਤੇਰੀ ਆ।
ਫਿਰ ਤਾਂ ਜ਼ਿੰਮੇਵਾਰੀ ਹੈ ਜੇ ਡਿੱਗ ਪਿਆ।
ਲੈ ਬਈ, ਗੋਪੀ ਵੀ ਸਿੱਖ ਗਿਆ ਘੋੜੀ। ਇੱਧਰ ਆ, ਖੜ ਜਾ ਗੋਪੀ, ਹੁਣ ਇੱਧਰ ਆਓ ਗੋਪੀ। ਚਲੋ ਬਈ, ਖੜ ਜਾ ਗੋਪੀ, ਜਿਵੇਂ ਤੈਨੂੰ ਮੈਂ ਕਿਹਾ।
ਹਾਂ ਬਾਈ, ਕਮੈਂਟ ਕਰੋ ਵੱਧ ਤੋਂ ਵੱਧ ਜਿਹੜੀ ਘੋੜੀ ਦੀ ਰਾਈਡ ਤੇ ਨਹੀਂ ਚੜੇ ਤੇ ਚੜਨਾ ਚਾਹੁੰਦੇ ਆ, ਤੇ ਜੇ ਚੜਨਾ ਤਾਂ ਮਣੀ ਕੋਲ ਆ ਜਾਓ ਬਾਈ, ਕਾਲ ਕਰ ਲਿਓ ਬਾਈ ਨੂੰ ਪਹਿਲਾਂ, ਤੇ ਜੇ ਬਾਹਲੇ ਕਿੰਨੇ ਮਰਜ਼ੀ ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਬਾਈ ਕੋਲ ਘੋੜੀਆਂ ਵਾਧੂ ਆ।
ਚੱਲ ਆ ਇੱਧਰ।
ਚੱਲ ਬਾਈ, ਹੁਣ ਤੇ ਗੋਪੀ ਮਾੜਾ ਜਿਹਾ ਦਰਸ਼ਕਾਂ ਨੂੰ ਵਿਖਾ ਦੇ ਯਾਰ ਤੂੰ।
ਲਓ ਬਾਈ ਜੀ, ਕਿੰਨੇ ਨੰਬਰ ਦੇਣੇ 10 ਚੋਂ 10?
ਦਸਾਂ ਚੋਂ, ਹਾਂ।
ਜੋਣਾ ਚੁੱਕ। ਓਏ ਬੀਬੀ,
ਲੈ ਬਈ, ਹੋਰ ਕਿਹੜਾ ਚੀਜ਼ ਚੜਨਾ?
ਬਹੁਤ ਬਹੁਤ ਧੰਨਵਾਦ ਮੈਂਬਰ ਆਇਆ,
ਨਹੀਂ ਨਹੀਂ ਚੜਿਆ ਨਹੀਂ ਨਹੀਂ ਨਹੀਂ
ਆ ਜਾ।
ਨਹੀਂ ਵੇਖ ਲਾ,
ਉਹ ਨਹੀਂ
ਨਹੀਂ ਨਹੀਂ
ਉਹ ਕੋਈ ਨਹੀਂ, ਨਹੀਂ ਡਿੱਗਣ ਦਿੰਦੇ, ਫੜ ਲਾਂਗੇ
ਡਿੱਗਣ ਨਹੀਂ ਦਿੰਦਾ ਤੈਨੂੰ ਮੈਂ।
thank you so much. ਆ ਜਾ, ਕੁਛ ਨਹੀਂ ਹੁੰਦਾ, ਆ।
ਛੱਡਿਆ ਕਰ, ਡਿੱਗਣ ਨਹੀਂ ਦਿੰਦਾ ਤੈਨੂੰ ਮੈਂ।
ਓਏ ਨਹੀਂ, ਅਸੀਂ ਖੜੇ ਆ,
ਚੜਿਆ ਨਹੀਂ ਮੈਂ ਕਿਤੇ।
ਉਹ ਨਾ ਯਾਰ, ਮੈਂ ਨਹੀਂ ਤੈਨੂੰ ਡਿੱਗਣ ਦਿੰਦਾ।
ਤੇ ਅਸੀਂ ਕਿਹੜਾ ਮੈਂ ਤੇ ਘੋੜੀਆਂ ਤੇ ਆਉਣੇ ਆ।
ਅਸੀਂ ਪੰਚਾਇਤ ਨਾਲ ਖੜੇ ਆ ਬਾਈ, ਪੰਚਾਇਤ ਨਾਲ ਖੜੇ ਆ ਅਸੀਂ।
ਓਏ ਇਹ ਕਹਿੰਦਾ ਮੈਂ ਚੜਿਆ ਨਹੀਂ, ਮੈਂ ਕਿਹਾ ਅਸੀਂ ਕਿਹੜਾ ਘੋੜੀਆਂ ਤੇ ਆਉਣੇ ਨੇ, ਇੱਥੇ ਮੋਟਰਸਾਈਕਲ ਉਹ ਖੜੇ ਗਏ।
ਚੱਲ ਬਾਈ ਗੋਪੀ, ਹੁਣ ਉੱਤਰ।
ਲਓ ਬਈ, ਜੈ ਬਾਬੇ ਦੀ।
ਸ਼ਾਬਾਸ਼, ਆ ਜਾ ਬਾਈ, ਤੈਨੂੰ ਡਿੱਗਣ ਨਹੀਂ ਦਿੰਦਾ ਯਾਰ, ਜਾ ਯਾਰ।
ਮਗਰ ਨਾ ਜਾ ਉਹਦੇ,
ਕੋਈ ਗੱਲ ਨਹੀਂ, ਆ ਜਾ।
ਗੋਪੀ ਆ ਅਰਮਾਨ ਨੂੰ, ਆ ਅਰਮਾਨ ਉਹਨੂੰ ਕਹਿ ਥੋੜਾ ਨਹੀਂ ਚੜਿਆ ਨਾ, ਇਹ
ਮੈਂ ਚੜਾ ਦਿੰਦਾ ਇਹਨੂੰ।
ਨਹੀਂ ਨਹੀਂ, ਮਾਨ ਚੜਾਊਗਾ।
ਕੋਪਰਾ ਕਰਦੀ ਆ।
ਓਹੋ ਅੱਛਾ ਅਰਮਾਨ ਨੂੰ
ਇੱਧਰ ਆ ਜਾ।
ਲਓ ਜੀ, ਹੁਣ ਸਾਡਾ ਮੈਂਬਰ ਪਹਿਲੀ ਵਾਰ ਹੋਈ,
ਉਧਰ ਦੀ ਗਾਂ ਨਾ।
ਪਹਿਲੀ ਵਾਰ ਭਰਾ
ਪਹਿਲੀ ਵਾਰ ਮੈਂਬਰ।
ਨਹੀਂ ਮੈਂਬਰਾ ਯਾਰ, ਜਮਾ ਮੈਂ ਕਹਿੰਦਾ ਸਿੱਧੀ ਖੜ ਜਾ,
ਤਿੰਨੇ ਬੰਦੇ ਬਈ ਅਣਜਾਣ ਹੀ ਚੜੇ ਅੱਜ ਸਾਰੇ ਬੰਦੇ। ਆ ਵੇਖੋ, ਇਹ ਤਾਂ ਚੜਾ ਰਿਹਾ ਵੀ ਜਿਹੜਾ ਬੰਦਾ ਸਿੱਖਣਾ ਚਾਹੁੰਦਾ ਬਾਈ ਕੋਲ ਆ ਕੇ ਸਿੱਖ ਸਕਦਾ, ਘੋੜੀ ਤੇ ਚੜ ਸਕਦਾ।
ਗੋਡਾ ਮਰੋੜ ਕੇ ਚੜੀ। ਆਏ ਆਏ ਨਹੀਂ ਯਾਰ।
ਪਹਿਲੀ ਵਾਰ ਮੈਂਬਰ ਸਾਹਿਬ ਘੋੜੀ ਤੇ ਚੜਨ ਜਾ ਰਹੇ ਆ।
ਉਰੇ ਨੇੜੇ ਹੋਏ,
ਪਰਲੇ ਹੱਥ ਚੜਿਆ ਜਾਊ ਜੇ ਚੜਿਆ ਗਿਆ
ਨਹੀਂ ਨਹੀਂ ਬਾਈ, ਮੈਂਬਰ ਇੱਧਰ
ਇੱਧਰਲੇ ਇੱਧਰਲੇ
ਤੂੰ ਆਏਂ ਕਰ ਲਾ। ਸੱਜਾ ਖੱਬਾ ਨਹੀਂ ਹੁੰਦਾ ਇਹਦਾ।
ਆਏ ਨਾ, ਮੈਂ ਤੈਨੂੰ ਦੱਸਾਂ, ਆਏ ਪੈਰ ਤੇ ਨਾ ਆਏ ਧਰ ਲਈ ਤੇ ਤੈਨੂੰ ਜੰਪ ਦੇ ਦੂੰ।
ਚੱਲ ਆਏਂ ਹਾਂ।
ਤੂੰ ਆਪ ਵੀ ਜੰਪ ਲੈਣਾ ਕਿਤੇ ਜਿਹੜਾ ਆਪ ਹੀ।
ਹਾਂ, ਆਏ ਦੇ।
ਖੜ ਜਾ ਮੜਾ ਬਾਹਲਾ ਗਾਂਹ ਵੀ ਨਹੀਂ ਜਾਣਾ।
ਨਹੀਂ ਨਹੀਂ, ਹੁਣ ਨਹੀਂ ਕੁਛ ਕਰਦੀ।
ਅੱਛਾ
ਮੈਂ ਕਹਿਣਾ ਯਾਰ, ਜਾ ਯਾਰ ਮੈਂਬਰ, ਆਏ ਨਹੀਂ।
ਲਓ ਜੀ, ਲਓ ਜੁੱਤੀ, ਮੈਂਬਰ ਦਾ ਪ੍ਰਭਾਵ ਬਹੁਤ ਪਊ। ਜੁੱਤੀ ਪਾਈ ਆ ਬਾਈ ਜੀ, ਫਾਜ਼ਿਲਕਾ ਵਾਲੀ ਜੁੱਤੀ ਤੇ ਘੋੜੀ ਪੁਸ਼ਪਾ ਰਾਣੀ ਘੋੜੀ ਤੇ ਚੜਦਾ ਹੋਇਆ।
ਨਹੀਂ ਮੈਂਬਰ ਯਾਰ, ਜਾ ਯਾਰ, ਤੈਨੂੰ ਆਏ ਨਹੀਂ ਡਿਗਾਉਂਦਾ। ਔਖਾ ਜਾ ਯਾਰ, ਆਪ
ਓਹੋ ਤੂੰ ਆਏ ਨਾਲ ਆ ਜੰਪ ਮਾਰ ਨਾਲ।
ਓਏ ਨਹੀਂ, ਓਏ ਨਹੀਂ, ਕੁਛ ਨੂੰ ਵੀ ਲੱਗਦਾ, ਚਿਹਰੇ ਡਰ
ਜੰਪ ਮਾਰ, ਮੈਂ ਗਾਰੰਟੀ ਕਰਦਾ ਯਾਰ, ਜੇ ਤੈਨੂੰ ਕੁਛ ਕਰਦੀ ਤਾਂ ਯਾਰ।
ਚੱਲ ਯਾਰ ਆ ਜਾ, ਕੋਈ ਨੀ, ਕੁਛ ਨੀ ਕਹਿੰਦੇ।
ਲੱਗਦਾ।
ਚੱਕ ਕੇ ਚੜਾ
ਚੱਲ
ਚੱਕ ਕੇ ਹੁਣ ਤੂੰ ਹੌਲਾ ਨਹੀਂ ਨਾ ਭਾਰਾ ਬਹੁਤ ਜੰਪ ਦੇ ਆ ਫੜ, ਚੱਲ ਨਹੀਂ ਫੜ ਚੱਲ ਚੱਲ
ਚੱਲ ਚੱਲ ਇਹ ਮਾਰ ਜੰਪ ਥੱਲੋਂ। ਉਹਦਾ ਹੱਥ ਫੜ ਲਾ।
ਜੈ ਮਾਤਾ ਦੀ।
ਚੱਲ
ਚਲੋ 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 ਚਲੋ। ਓ ਨਹੀਂ ਨਹੀਂ ਚੜਾ।
ਚੜਿਆ ਜਾਊ ਮੈਂਬਰ।
ਓਏ ਇੱਕ ਕੋਸ਼ਿਸ਼ ਕਰ। ਓਏ ਕੁਛ ਨਹੀਂ ਹੁੰਦਾ।
ਉਹ ਨਹੀਂ ਮੈਂਬਰ, ਮੈਂਬਰ ਚੜਿਆ ਜਾਊ, ਚੌੜ ਨਹੀਂ ਕਰਦਾ।
ਓਏ ਕੁਛ ਨਹੀਂ ਹੁੰਦਾ ਮੈਂਬਰ। ਓਏ ਨਹੀਂ, ਓ ਨਹੀਂ ਨਹੀਂ ਚੜੇ ਜਾਊ। ਓ ਨਹੀਂ, ਓ ਨਹੀਂ ਕੁਛ ਹੁੰਦਾ।
ਉਹ ਮੈਂ ਤੈਨੂੰ ਚੜਾਉਣਾ ਯਾਰ,
ਤੂੰ ਚੜਾ ਦੇ, ਮੈਂ ਫੜ ਲੈਣਾ ਮੂਹਰੋਂ ਯਾਰ।
ਇੱਧਰ ਦੀ ਆ। ਮੈਂ ਤੈਨੂੰ ਪਤਾ ਕੀ ਗੱਲ ਆ, ਇੱਧਰ ਉਰੇ ਆ, ਆ ਨਾ ਤਲੀ ਤੇ ਪੈਰ ਧਰ ਕੇ ਇੱਧਰ ਹੀ ਚੜ
ਇੱਧਰ ਦੀ ਚੜਾਓ ਯਾਰ।
ਓਏ ਮੂਹਰੇ ਰਹਿ ਕੇ ਪਿੱਛੇ ਰਹਿ।
ਯਾਰ, ਮੈਂ ਚੜਾਉਣਾ, ਆ ਜਾ ਉਰੇ ਆ
ਡਰ ਵੀ ਲੱਗਦਾ ਭਰਾਵਾ।
ਨਹੀਂ ਨਹੀਂ ਲੱਗਦਾ ਲੱਗਦਾ ਮੈਂਬਰ।
ਯਾਰ। ਇੰਨੇ ਜਾਣੇ ਬਹਿ ਗਏ, ਇੱਕ ਮਾਰੀਏ ਤੇਰੇ ਸਾਹਮਣੇ ਪੇਟ ਇਹਦੇ ਲਗਾਮ
ਹਾਂ,
ਨਹੀਂ, ਉਵੇਂ ਨਹੀਂ।
ਖਿੱਚ, ਲਗਾਮ ਖਿੱਚ।
ਡਰ ਮਾਰਨਾ ਚਾਹੀਦਾ।
ਉਰੇ ਆ ਮੈਂਬਰ, ਇੱਥੇ ਆ।
ਡਰ ਆ ਤੇ ਉਹ ਜਿੱਥੇ ਮਿਲਦਾ ਉੱਥੇ ਮਾਰੋ।
ਓ ਯਾਰ ਤੂੰ ਉਰੇ ਆ।
ਡਰਦੇ ਹੋ? ਸਾਡੇ ਖਿਲਾ ਲੈਂਦੇ।
ਨਹੀਂ ਮੈਂਬਰ, ਮੈਂ ਗਾਰੰਟੀ ਕਰਦਾ ਯਾਰ, ਜੇ ਤੇਰੇ ਮਾਰ ਨਹੀਂ ਘੋੜੀ।
ਚਲੋ ਚਲੋ ਬਾਈ ਜੀ।